ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਟ੍ਰੈਂਡ ਚੱਲਿਆ ਕਿ ਪ੍ਰਵਾਸੀਆਂ ਦੇ ਲਈ ਕੁਝ ਸ਼ਰਤਾਂ ਲਾਗੂ ਕਰ ਦਿੱਤੀਆਂ ਗਈਆਂ ਪਿੰਡਾਂ ਦੇ ਵਿੱਚ।
ਹੂੰ
ਐਂਟਰੈਂਸ ਦੇ ਉੱਤੇ ਬੋਰਡ ਲਾ ਦਿੱਤੇ ਗਏ, ਉਹਦੇ ਵਿੱਚ ਸ਼ਰਤਾਂ ਤੈਅ ਕੀਤੀਆਂ ਗਈਆਂ ਕਿ ਇਹਨਾਂ ਸ਼ਰਤਾਂ ਦੇ ਆਧਾਰ ਤੇ ਤੁਸੀਂ ਇੱਥੇ ਰਹਿ ਸਕਦੇ ਹੋ, ਇਹ ਕੰਮ ਤੁਹਾਨੂੰ ਨਹੀਂ ਕਰਨੇ ਹੋਣਗੇ। ਮਾਮਲੇ ਨੇ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ, ਹਾਈ ਕੋਰਟ ਵੀ ਇਸ ਤੇ ਕਾਰਵਾਈ ਹੈ ਜਿਹੜੀ ਸੁਣਵਾਈ ਕਰ ਰਿਹਾ। ਪ੍ਰਵਾਸੀ ਜੇਕਰ ਪੰਜਾਬ ਦੇ ਵਿੱਚ ਆ ਕੇ ਵਾਸ ਕਰਦੇ ਨੇ, ਕੀ ਇਹ ਵਾਜਿਬ ਹੈ ਜਾਂ ਫਿਰ ਉਹਨਾਂ ਨੂੰ ਕੰਮ ਕਰਕੇ ਇੱਥੋਂ ਚਲੇ ਜਾਣਾ ਚਾਹੀਦਾ ਹੈ? ਕੀ ਇਸ ਤਰ੍ਹਾਂ ਦੀਆਂ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ ਸੰਧੂ ਸਾਹਿਬ?
ਪ੍ਰਭਜੋਤ, ਜੇ ਆਪਾਂ ਹੋਰਨਾਂ ਸੂਬਿਆਂ ਦੇ ਹਾਲਾਤ ਦੇਖੀਏ ਤਾਂ ਫਿਰ ਉਹਨਾਂ ਮੁਤਾਬਕ ਪੰਜਾਬ ਦੇ ਵਿੱਚ ਵੀ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ ਕਿ ਜਿਹੜਾ ਕੋਈ ਸੂਬੇ ਤੋਂ ਬਾਹਰਲਾ ਬੰਦਾ ਆਉਂਦਾ ਹੈ, ਉਹ ਸਿਰਫ ਆਪਣੇ ਕੰਮਕਾਜ ਤੱਕ ਹੀ ਸੀਮਿਤ ਰਹੇ।
ਜੀ ਜੀ
ਦੋ ਮਹੀਨੇ ਉਹਨੂੰ ਆਏ ਨੂੰ ਨਹੀਂ ਹੋਏ ਹੁੰਦੇ, ਤੀਜੇ ਮਹੀਨੇ ਉਹ ਪਲਾਟ ਲੱਭਣ ਲੱਗ ਪੈਂਦਾ, ਚੌਥੇ ਮਹੀਨੇ ਉੱਥੇ ਉਹ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰ ਲੈਂਦਾ ਹੈ।
ਹੂੰ ਜੀ
ਤੇ ਆਧਾਰ ਕਾਰਡ ਤਾਂ ਬਣਾਉਣਾ ਮੈਨੂੰ ਲੱਗਦਾ ਵੀ ਕਹਿੰਦਾ ਨਾ ਸੱਜੇ ਹੱਥ ਦਾ ਖੇਡ ਹੋ ਗਿਆ, ਖੱਬੇ ਦਾ ਹੋ ਗਿਆ, ਉਹ ਕੰਮ ਹੋ ਚੁੱਕਿਆ ਹੈ। ਆ ਪਿੱਛੇ ਜੇ ਨਾ ਇੱਕ ਉਹ ਗੈਸ ਲੀਕ ਵਾਲਾ ਮਾਮਲਾ ਸਾਹਮਣੇ ਆ ਗਿਆ ਸੀਗਾ, ਸੀਵਰੇਜ ਦੀ ਗੈਸ ਦੇ ਨਾਲ ਨਾ ਡੈਥ ਹੋ ਗਈ ਸੀਗੀ ਇੱਕ ਪਰਿਵਾਰ ਦੀ ਲੁਧਿਆਣੇ।
ਜੀ ਜੀ
ਉਹ ਪਰਿਵਾਰ ਪ੍ਰਵਾਸੀ ਸੀਗਾ, ਪਰ ਉਹ ਬੰਦਾ ਡਾਕਟਰ ਨਿਕਲਿਆ। ਪਤਾ ਨਹੀਂ ਕਿਹੜੇ ਭਲਿਆਂ ਵੇਲਿਆਂ ਵੀ ਉਹਨੇ ਬੀ ਐਮ ਐਸ ਵਗੈਰਾ ਕੀਤੀ ਸੀ, ਪਤਾ ਨਹੀਂ ਕੀ ਸੀ, ਤੇ ਉਹ ਆਪਣਾ ਕਲੀਨਿਕ ਲੁਧਿਆਣੇ ਚਲਾ ਰਿਹਾ ਸੀਗਾ।
ਹੂੰ
ਤੇ ਹੁਣ ਜਿਹੜੇ ਲੀਡਰ ਨੇ ਜਾਂ ਆਮ ਲੋਕ ਨੇ, ਉਹ ਵੀ ਕਹਿੰਦੇ ਨੇ ਕਿ ਘੱਟੋ ਘੱਟ ਇੱਥੇ ਇੱਕ ਰੂਲ ਬਣੇ ਕਿ ਬੰਦਾ ਰਹੇ ਜ਼ਰੂਰ, ਕੰਮਕਾਜ ਕਰੇ, ਹਰ ਨੂੰ ਕੰਮਕਾਜ ਦੀ ਜ਼ਰੂਰਤ ਹੈ, ਪਰ ਉਹ ਇੱਥੇ ਜ਼ਮੀਨ ਨਾ ਖਰੀਦ ਸਕੇ ਤੇ ਤਰਜੀਹ ਹੈ ਜਿਹੜੀ ਉਹ ਪਹਿਲਾਂ ਪੰਜਾਬੀਆਂ ਨੂੰ ਦਿੱਤੀ ਜਾਵੇ ਨੌਕਰੀਆਂ ਦੇ ਵਿੱਚ।
ਜੀ ਹੂੰ
ਪਰ ਅਜਿਹਾ ਹੋ ਨਹੀਂ ਰਿਹਾ। ਤਾਂ ਖੰਨੇ ਦੇ ਕੋਲ ਕੌੜੀ ਪਿੰਡ ਹੈ।
ਜੀ।
ਇਸ ਪਿੰਡ ਦੇ ਵਿੱਚ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਮਤਾ ਪਾਸ ਕਰਤਾ ਵੀ ਇੱਥੇ ਅਸੀਂ ਕਿਸੇ ਵੀ ਪ੍ਰਵਾਸੀ ਨੂੰ ਕਮਰਾ ਕਿਰਾਏ ਤੇ ਨਹੀਂ ਲੈਣ ਦੇਣਾ। ਜਿਹੜੇ ਰਹਿ ਰਹੇ ਨੇ ਉਹਨਾਂ ਨੂੰ ਵੀ ਉਹਨਾਂ ਨੇ ਕਹਿਤਾ ਵੀ ਤੁਸੀਂ ਇੱਥੋਂ ਖਾਲੀ ਕਰ ਜਾਓ, ਤੇ ਕੋਈ ਵੀ ਪਰਿਵਾਰ, ਕੋਈ ਵੀ ਘਰ ਉਹਨਾਂ ਨੂੰ ਆਪਣੇ ਘਰੇ ਜਗ੍ਹਾ ਨਹੀਂ ਦਊਗਾ। ਕਹਿੰਦੇ ਸ਼ਾਮ ਵੇਲੇ ਜਾਂ ਦਿਨ ਵੇਲੇ ਵੀ ਘਰਾਂ ਦੇ ਵਿੱਚ ਕੱਲੀਆਂ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਉਸ ਦੇ ਮੱਦੇਨਜ਼ਰ ਇਹਨਾਂ ਨੇ ਕਿਹਾ ਵੀ ਸਾਨੂੰ ਪ੍ਰਵਾਸੀ ਪਿੰਡ ਦੇ ਵਿੱਚ ਨਹੀਂ ਚਾਹੀਦੇ।
ਪਿਛਲੇ ਕੁਝ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਟ੍ਰੈਂਡ ਚੱਲਿਆ ਕਿ ਪ੍ਰਵਾਸੀਆਂ ਦੇ ਲਈ ਕੁਝ ਸ਼ਰਤਾਂ ਲਾਗੂ ਕਰ ਦਿੱਤੀਆਂ ਗਈਆਂ ਪਿੰਡਾਂ ਦੇ ਵਿੱਚ।
ਹੂੰ
ਬਕਾਇਦਾ ਪਿੰਡ ਦੀ ਐਂਟਰੈਂਸ ਦੇ ਉੱਤੇ ਬੋਰਡ ਲਾ ਦਿੱਤੇ ਗਏ, ਉਹਦੇ ਵਿੱਚ ਸ਼ਰਤਾਂ ਤੈਅ ਕੀਤੀਆਂ ਗਈਆਂ ਕਿ ਇਹਨਾਂ ਸ਼ਰਤਾਂ ਦੇ ਆਧਾਰ ਤੇ ਤੁਸੀਂ ਇੱਥੇ ਰਹਿ ਸਕਦੇ ਹੋ, ਇਹ ਕੰਮ ਤੁਹਾਨੂੰ ਨਹੀਂ ਕਰਨੇ ਹੋਣਗੇ। ਮਾਮਲੇ ਨੇ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ, ਹਾਈ ਕੋਰਟ ਵੀ ਇਸ ਤੇ ਕਾਰਵਾਈ ਹੈ ਜਿਹੜੀ ਸੁਣਵਾਈ ਕਰ ਰਿਹਾ, ਪਰ ਹੁਣ ਇਹ ਵੱਧਦਾ ਜਾ ਰਿਹਾ ਹੈ। ਪਹਿਲਾਂ ਇਹ ਮੋਹਾਲੀ ਦੇ ਇੱਕ ਪਿੰਡ 'ਚ ਸੀ, ਹੋਰ ਇੱਕ ਦੋ ਪਿੰਡਾਂ 'ਚ ਸੀ, ਹੁਣ ਇੱਕ ਖੰਨੇ ਦੇ ਪਿੰਡ ਵਿੱਚ ਵੀ ਹੋ ਚੁੱਕਿਆ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਗਦੇ ਹੋ ਮੰਨਦੇ ਹੋ ਕਿ ਪ੍ਰਵਾਸੀ ਜੇਕਰ ਪੰਜਾਬ ਦੇ ਵਿੱਚ ਆ ਕੇ ਵਾਸ ਕਰਦੇ ਨੇ, ਕੀ ਇਹ ਵਾਜਿਬ ਹੈ ਜਾਂ ਫਿਰ ਉਹਨਾਂ ਨੂੰ ਕੰਮ ਕਰਕੇ ਇੱਥੋਂ ਚਲੇ ਜਾਣਾ ਚਾਹੀਦਾ ਹੈ? ਕੀ ਇਸ ਤਰ੍ਹਾਂ ਦੀਆਂ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ ਸੰਧੂ ਸਾਹਿਬ?
ਪ੍ਰਭਜੋਤ, ਜੇ ਆਪਾਂ ਹੋਰਨਾਂ ਸੂਬਿਆਂ ਦੇ ਹਾਲਾਤ ਦੇਖੀਏ ਤਾਂ ਫਿਰ ਉਹਨਾਂ ਮੁਤਾਬਕ ਪੰਜਾਬ ਦੇ ਵਿੱਚ ਵੀ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ ਕਿ ਜਿਹੜਾ ਕੋਈ ਸੂਬੇ ਤੋਂ ਬਾਹਰਲਾ ਬੰਦਾ ਆਉਂਦਾ ਹੈ, ਉਹ ਸਿਰਫ ਆਪਣੇ ਕੰਮਕਾਜ ਤੱਕ ਹੀ ਸੀਮਿਤ ਰਹੇ, ਇੱਥੇ ਕਿਰਾਏ ਦਾ ਘਰ ਲੈ ਲਵੇ ਉਹ ਅੱਡ ਗੱਲ ਹੈ, ਪਰ ਜਿਹੜਾ ਜ਼ਮੀਨ ਖਰੀਦ ਕੇ ਬੰਦਾ ਦੋ ਮਹੀਨੇ ਉਹਨੂੰ ਆਏ ਨੂੰ ਨਹੀਂ ਹੋਏ ਹੁੰਦੇ, ਤੀਜੇ ਮਹੀਨੇ ਉਹ ਪਲਾਟ ਲੱਭਣ ਲੱਗ ਪੈਂਦਾ, ਚੌਥੇ ਮਹੀਨੇ ਉੱਥੇ ਉਹ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰ ਲੈਂਦਾ ਹੈ।
ਜੀ ਜੀ ਹੂੰ ਜੀ।
ਤੇ ਆਧਾਰ ਕਾਰਡ ਤਾਂ ਬਣਾਉਣਾ ਮੈਨੂੰ ਲੱਗਦਾ ਵੀ ਕਹਿੰਦਾ ਨਾ ਸੱਜੇ ਹੱਥ ਦਾ ਖੇਡ ਹੋ ਗਿਆ, ਖੱਬੇ ਦਾ ਹੋ ਗਿਆ, ਉਹ ਕੰਮ ਹੋ ਚੁੱਕਿਆ ਹੈ। ਇਸ ਕਰਕੇ ਇਹ ਜਿਹੜਾ ਮਾਮਲਾ ਹੈ ਕਾਫੀ ਗੰਭੀਰਤਾ ਨਾਲ ਵਿਚਾਰਨ ਵਾਲਾ ਹੈ, ਕਿਉਂਕਿ ਪ੍ਰਵਾਸੀ ਆਉਂਦੇ ਸੀਗੇ ਤਾਂ ਹੀ ਤਾਂ ਉਹਨਾਂ ਨੂੰ ਪ੍ਰਵਾਸੀ ਕਹਿੰਦੇ ਸੀ ਵੀ ਪ੍ਰਵਾਸੀ ਪ੍ਰਵਾਸ ਕਰਿਆ, ਉਹਨਾਂ ਨੇ ਆਪਣਾ ਕੰਮਕਾਜ ਕੀਤਾ ਤੇ ਆਪਣੇ ਦੇਸ਼ ਵਾਪਸ ਪਰਤ ਗਏ।
ਹੂੰ ਜੀ।
ਉਹਦੇ ਹੁਣ ਮਾਇਨੇ ਚੇਂਜ ਹੋ ਗਏ ਨੇ। ਪ੍ਰਵਾਸੀ ਕੋਈ ਵੀ ਆਉਂਦਾ, ਚਾਹੇ ਸਾਡੇ ਲੋਕ ਵੀ ਵਿਦੇਸ਼ ਦੇ ਵਿੱਚ ਜਾਂਦੇ ਨੇ, ਪਹਿਲਾਂ ਇਹ ਹੁੰਦਾ ਸੀ ਵੀ ਆਪਾਂ ਉੱਥੇ ਪੈਸੇ ਚਾਰ ਕਮਾਵਾਂਗੇ, ਕੋਠੀਆਂ ਇੱਥੇ ਆਪਾਂ ਬਣਾ ਲਈਆਂ ਨੇ ਤੇ ਆਖਰੀ ਜਿਹੜੇ ਆਪਣੇ ਸਾਲ ਨੇ ਜ਼ਿੰਦਗੀ ਦੇ ਉਹ ਇੱਥੇ ਆ ਕੇ ਆਰਾਮ ਨਾਲ ਬੈਠ ਕੇ ਖਾ ਪੀ ਕੇ ਕੱਟਾਂਗੇ, ਜ਼ਮੀਨਾਂ ਜ਼ਮੂਨਾਂ ਵੀ ਖਰੀਦ ਲੈਂਦੇ ਸੀ।
ਹੂੰ ਕੱਟਾਂਗੇ। ਹੂੰ ਹੂੰ
ਹੁਣ ਉਹੀ ਭਾਵਨਾ ਉੱਧਰ ਆ ਗਈ ਵੀ ਜਿੱਥੇ ਆਪਾਂ ਜਾਣਾ ਉੱਥੇ ਹੀ ਸੈਟਲ ਹੋਣਾ, ਬੱਚਿਆਂ ਦੀਆਂ ਐਡਮਿਸ਼ਨਸ ਇੱਥੇ ਨੇ। ਆ ਪਿੱਛੇ ਜੇ ਨਾ ਇੱਕ ਉਹ ਗੈਸ ਲੀਕ ਵਾਲਾ ਮਾਮਲਾ ਸਾਹਮਣੇ ਆ ਗਿਆ ਸੀਗਾ, ਸੀਵਰੇਜ ਦੀ ਗੈਸ ਦੇ ਨਾਲ ਨਾ ਡੈਥ ਹੋ ਗਈ ਸੀਗੀ ਇੱਕ ਪਰਿਵਾਰ ਦੀ ਲੁਧਿਆਣੇ।
ਜੀ ਜੀ।
ਉਹ ਪਰਿਵਾਰ ਪ੍ਰਵਾਸੀ ਸੀਗਾ ਪਰ ਉਹ ਬੰਦਾ ਡਾਕਟਰ ਨਿਕਲਿਆ, ਪਤਾ ਨਹੀਂ ਕਿਹੜੇ ਭਲਿਆਂ ਵੇਲਿਆਂ ਦੀ ਉਹਨੇ ਬੀ ਐਮ ਐਸ ਵਗੈਰਾ ਕੀਤੀ ਸੀ, ਪਤਾ ਨਹੀਂ ਕੀ ਸੀ, ਤੇ ਉਹ ਆਪਣਾ ਕਲੀਨਿਕ ਲੁਧਿਆਣੇ ਚਲਾ ਰਿਹਾ ਸੀਗਾ।
ਹੂੰ
ਮਤਲਬ ਪੂਰਾ ਆਪਣੇ ਆਪ ਨੂੰ ਸਥਾਪਿਤ ਕੀਤਾ ਹੋਇਆ ਸੀ ਉਹਨੇ ਪੰਜਾਬ ਪਹੁੰਚ ਕੇ।
ਜੀ।
ਤੇ ਹੁਣ ਜਿਹੜੇ ਲੀਡਰ ਨੇ ਜਾਂ ਆਮ ਲੋਕ ਨੇ ਉਹ ਵੀ ਕਹਿੰਦੇ ਨੇ ਕਿ ਘੱਟੋ ਘੱਟ ਇੱਥੇ ਇੱਕ ਰੂਲ ਬਣੇ ਕਿ ਬੰਦਾ ਰਹੇ ਜ਼ਰੂਰ, ਕੰਮਕਾਜ ਕਰੇ, ਹਰ ਨੂੰ ਕੰਮਕਾਜ ਦੀ ਜ਼ਰੂਰਤ ਹੈ, ਪਰ ਉਹ ਇੱਥੇ ਜ਼ਮੀਨ ਨਾ ਖਰੀਦ ਸਕੇ ਤੇ ਤਰਜੀਹ ਹੈ ਜਿਹੜੀ ਉਹ ਪਹਿਲਾਂ ਪੰਜਾਬੀਆਂ ਨੂੰ ਦਿੱਤੀ ਜਾਵੇ ਨੌਕਰੀਆਂ ਦੇ ਵਿੱਚ।
ਜੀ। ਹੂੰ
ਪਰ ਅਜਿਹਾ ਹੋ ਨਹੀਂ ਰਿਹਾ। ਪਰ ਇੱਕ ਸਾਡੇ ਪੰਜਾਬੀ ਨੇ ਨਾ, ਉਹ ਕਹਿੰਦੇ ਹੁੰਦੇ ਨਾ ਮੀਂਹ ਪੈਂਦਾ ਨਹੀਂ ਹੈਗਾ ਤਾਂ ਕਹਿਣਗੇ ਜੀ ਵੀ ਰੱਬਾ ਰੱਬਾ ਕਹਿੰਦਾ ਕਾਲੇ ਰੋਡ ਮੀਂਹ ਵਰਸਾ ਦੇ ਜ਼ੋਰੋ ਜ਼ੋਰ।
ਹੂੰ
ਉਹ ਮੀਂਹ ਪੈ ਜੇ ਦੋ ਦਿਨ ਲਗਾਤਾਰ ਪੈ ਜੇ, ਤੀਜੇ ਦਿਨ ਪੁੱਠੇ ਤਵੇ ਬਾਹਰ ਸਿੱਟਣੇ ਸ਼ੁਰੂ ਕਰ ਦਿੰਦੇ ਨੇ ਵੀ ਭਾਈ ਇਹਨੂੰ ਹਟਾ ਲਾ ਹੁਣ।
ਹਟਾ ਲਾ।
ਉਹੀ ਹਾਲ ਪ੍ਰਵਾਸੀ ਮਜ਼ਦੂਰਾਂ ਨਾਲ ਆ। ਜਦੋਂ ਪ੍ਰਵਾਸੀ ਮਜ਼ਦੂਰ ਨਹੀਂ ਲੱਭਦੇ ਤਾਂ ਉਸ ਵੇਲੇ ਪਿੱਛੇ ਤੁਸੀਂ ਵੀਡੀਓ ਦੇਖੀ ਹੋਣੀ ਆ, ਪ੍ਰਵਾਸੀ ਆਉਣੇ ਬੰਦ ਹੋ ਗਏ ਸੀ ਲੋਕਡਾਊਨ ਤੋਂ ਬਾਅਦ, ਹਾਰ ਪਾ ਪਾ ਕੇ ਬੱਸਾਂ ਆਪਣੀਆਂ ਲਿਜਾ ਲਿਜਾ ਕੇ ਸਵਾਗਤ ਕੀਤਾ ਗਿਆ ਸੀ, ਮੂੰਹ ਮਿੱਠਾ ਕਰਾਇਆ ਸੀ ਵੀ ਭਾਈ ਸਾਡਾ ਝੋਨੇ ਦਾ ਸੀਜ਼ਨ ਆ ਕੇ ਤੁਸੀਂ ਝੋਨਾ ਲਵਾ ਦਿਓ।
ਹੂੰ ਸਵਾਗਤ। ਹੂੰ ਜੀ।
ਤੇ ਹੁਣ ਜਿਹੜੇ ਪਿੰਡਾਂ ਦੀ ਗੱਲ ਕਰ ਰਹੇ, ਇੱਕ ਤਾਂ ਖੰਨੇ ਦੇ ਕੋਲ ਕੌੜੀ ਪਿੰਡ ਹੈ।
ਜੀ।
ਇਸ ਪਿੰਡ ਦੇ ਵਿੱਚ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਮਤਾ ਪਾਸ ਕਰਤਾ ਵੀ ਇੱਥੇ ਅਸੀਂ ਕਿਸੇ ਵੀ ਪ੍ਰਵਾਸੀ ਨੂੰ ਕਮਰਾ ਕਿਰਾਏ ਤੇ ਨਹੀਂ ਲੈਣ ਦੇਣਾ।
ਹੂੰ
ਜਿਹੜੇ ਰਹਿ ਰਹੇ ਨੇ ਉਹਨਾਂ ਨੂੰ ਵੀ ਉਹਨਾਂ ਨੇ ਕਹਿਤਾ ਵੀ ਤੁਸੀਂ ਇੱਥੋਂ ਖਾਲੀ ਕਰ ਜਾਓ, ਤੇ ਕੋਈ ਵੀ ਪਰਿਵਾਰ ਕੋਈ ਵੀ ਘਰ ਉਹਨਾਂ ਨੂੰ ਆਪਣੇ ਘਰੇ ਜਗ੍ਹਾ ਨਹੀਂ ਦਊਗਾ। ਉਹ ਕਹਿੰਦੇ ਕਿਉਂਕਿ ਇਹ ਨਾ ਸ਼ਾਮ ਨੂੰ ਜਾਂ ਕਿਸੇ ਵੀ ਵੇਲੇ ਆਪਣੇ ਜਿਹੜੇ ਰੋਜ਼ਾਨਾ ਦੇ ਆਉਣ ਜਾਣ ਦੇ ਤਰੀਕੇ ਨੇ, ਇੱਕ ਤਾਂ ਕਹਿੰਦੇ ਜੀ ਇਹ ਕੱਪੜੇ ਕੁੱਪੜੇ ਸਹੀ ਨਹੀਂ ਪਹਿਨਦੇ, ਦੂਜਾ ਇਹ ਨਸ਼ੇ ਵਗੈਰਾ ਕਰਦੇ ਨੇ, ਕਿਉਂਕਿ ਅਕਸਰ ਪ੍ਰਵਾਸੀਆਂ ਦਾ ਹੁੰਦਾ ਹੈ ਕਿ ਬੀੜੀ ਸਿਗਰਟ ਉਹਨਾਂ ਦਾ ਹਿੱਸਾ ਹੁੰਦਾ ਹੈ, ਤਾਂ ਉਹ ਆ।
ਜੀ। ਜੀ।
ਤੇ ਦੂਜਾ ਇਹ ਕਹਿੰਦੇ ਸ਼ਾਮ ਵੇਲੇ ਜਾਂ ਦਿਨ ਵੇਲੇ ਵੀ ਘਰਾਂ ਦੇ ਵਿੱਚ ਇਕੱਲੀਆਂ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਉਸ ਦੇ ਮੱਦੇਨਜ਼ਰ ਇਹਨਾਂ ਨੇ ਕਿਹਾ ਵੀ ਸਾਨੂੰ ਪ੍ਰਵਾਸੀ ਪਿੰਡ ਦੇ ਵਿੱਚ ਨਹੀਂ ਚਾਹੀਦੇ। ਪਹਿਲਾਂ ਮੂਦੋ ਸੰਗਤੀਆਂ ਪਿੰਡ ਸੀਗਾ ਮੋਹਾਲੀ ਦਾ, ਉੱਥੇ ਮਾਮਲਾ ਹੋਇਆ, ਮਾਮਲਾ ਕੋਰਟ ਤੱਕ ਪਹੁੰਚ ਗਿਆ। ਉਸ ਮਾਮਲੇ ਦੇ ਉੱਤੇ ਹੁਣ ਫਟਕਾਰ ਵੀ ਸਰਕਾਰ ਨੂੰ ਲਾਈ ਹੈ, ਜ਼ਿੰਮੇ ਤੋਂ ਜਵਾਬ ਵੀ ਮੰਗਿਆ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ, ਤੇ ਇੱਕ ਪੈਨਲ ਵੀ ਬਣਾਇਆ ਜਿਹਦੇ ਵਿੱਚ ਕਿਹਾ ਹੈ ਕਿ ਜੇਕਰ ਪ੍ਰਵਾਸੀ ਮਜ਼ਦੂਰ ਨੂੰ ਕਿਸੇ ਨੂੰ ਸਮੱਸਿਆ ਆਉਂਦੀ ਹੈ ਤੇ ਇਸ ਪੈਨਲ ਦੇ ਨਾਲ ਜਾ ਕੇ ਗੱਲ ਕਰ ਸਕਦਾ।
ਜੀ। ਹੂੰ
ਮੇਰੇ ਖਿਆਲ 'ਚ ਉੱਥੇ ਜ਼ਿਲ੍ਹੇ ਦਾ ਜਿਹੜਾ ਡਿਪਟੀ ਕਮਿਸ਼ਨਰ ਆ ਉਹਦੀ ਵੀ ਉਹਦੇ ਵਿੱਚ ਅਹਿਮ ਭੂਮਿਕਾ ਹੋਊਗੀ।
ਜੀ।
ਤੇ ਉੱਥੇ ਦਾ ਇਹ ਹੋ ਗਿਆ। ਤੇ ਦੂਜਾ ਜਿਹੜਾ ਇੱਕ ਜੰਡਪੁਰ ਪਿੰਡ ਆ ਖਰੜ ਦੇ ਕੋਲ, ਉੱਥੇ ਕਹਿਤਾ ਵੀ ਕੋਈ ਵੀ ਪ੍ਰਵਾਸੀ ਪਿੰਡ ਦੇ ਵਿੱਚ ਨਹੀਂ ਰਹੂਗਾ। ਜੇਕਰ ਕੋਈ ਕਿਸੇ ਨੂੰ ਘਰ ਕਿਰਾਏ ਤੇ ਦਿੰਦਾ ਹੈ ਤਾਂ ਉਹ ਵਹੀਕਲ ਬਾਹਰ ਨਹੀਂ ਖੜਾ ਕਰੂਗਾ। ਪ੍ਰਵਾਸੀ ਨੌ ਵਜੇ ਤੋਂ ਬਾਅਦ ਗਲੀ 'ਚ ਬਾਹਰ ਘੁੰਮਦੇ ਨਜ਼ਰ ਨਹੀਂ ਆਉਣਗੇ। ਜੇ ਕੰਮਕਾਜ ਨਿਬੇੜਨਾ ਤਾਂ ਨੌ ਵਜੇ ਤੱਕ ਆਪਦੇ ਅੰਦਰ ਚਲੇ ਜਾਓ। ਜੇ ਕੋਈ ਚੋਰੀ ਚਕਾਰੀ ਹੁੰਦੀ ਹੈ ਤਾਂ ਉਸ ਪਰਿਵਾਰ ਦੀ ਹੋਊਗੀ ਜਿਹਨੇ ਉਹਨੂੰ ਕਿਰਾਏ ਦੇ ਉੱਤੇ ਦਿੱਤਾ ਹੋਇਆ ਮਕਾਨ। ਮਤਲਬ ਪ੍ਰਵਾਸੀ ਪ੍ਰਵਾਸੀਆਂ ਦੇ ਖਿਲਾਫ ਕਾਫੀ ਕੁਝ ਉੱਠ ਰਿਹਾ ਹੈ। ਪਿੱਛੇ ਜੇ ਸੁਖਪਾਲ ਖਹਿਰਾ ਹੋਰਾਂ ਨੇ ਵੀ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੇ ਦੌਰਾਨ ਇਹ ਮੁੱਦਾ ਚੁੱਕਿਆ ਸੀਗਾ। ਪ੍ਰਧਾਨ ਮੰਤਰੀ ਸਾਹਿਬ ਦੀ ਟਿੱਪਣੀ ਇਹਦੇ ਉੱਤੇ ਆਈ ਸੀਗੀ, ਪੰਜਾਬ ਦੇ ਲੀਡਰ ਕਹਿੰਦੇ ਨੇ ਜੀ ਪ੍ਰਵਾਸੀਆਂ ਨੂੰ, ਬਿਹਾਰੀਆਂ ਨੂੰ ਬਾਹਰ ਕੱਢ ਦਿਓ। ਜਦ ਕਿ ਜੇ ਉਹਨਾਂ ਨੇ ਕਿਹਾ ਨਹੀਂ ਸੀ, ਉਹਨਾਂ ਨੇ ਕਿਹਾ ਸੀਗਾ ਵੀ ਕੋਈ ਰੂਲ ਬਣੇ, ਇਹਨਾਂ ਦੇ ਜ਼ਮੀਨ ਵਗੈਰਾ ਜਾਂ ਨੌਕਰੀਆਂ ਦੇ ਵਿੱਚ ਜਿਹੜੀ ਤਰਜੀਹ ਹੈ ਨਾ ਦਿੱਤੀ ਜਾਵੇ। ਸੋ ਇਹ ਮਾਮਲਾ ਹੈ, ਇਸ ਕਰਕੇ ਹੁਣ ਕੋਰਟ ਦੇ ਵਿੱਚ ਹੀ ਮਾਮਲਾ ਹੈ ਤੇ ਪਰ ਪਿੰਡਾਂ ਦੇ ਵਿੱਚ ਰੋਸ ਲਗਾਤਾਰ ਵੱਧ ਰਿਹਾ ਹੈ। ਕੋਰਟ ਦੇ ਆਦੇਸ਼ਾਂ ਦੀ ਕੋਈ ਪਰਵਾਹ ਨਹੀਂ ਕਰ ਰਿਹਾ ਕਿਉਂਕਿ ਲੋਕ ਇਹਨੂੰ ਨਿੱਜਤਾ ਦੇ ਨਾਲ ਲੈ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।